Welcome to my vlog. So guys, ਅੱਜ ਅਸੀਂ ਆਏ ਸੀ ਬੜੂੰਦੀ ਭੈਣੀ ਮੱਥਾ ਟੇਕਣ। ਠੰਡੀ ਹਵਾ ਚੱਲਦੀ ਪਈ ਆ ਇੱਥੇ ਤੇ ਆ ਦੇਖੋ ਖੁਸ਼ੀ ਕਿੱਥੇ ਚੜੀ ਫਿਰਦੀ ਆ। ਤੇ ਬਾਕੀ ਬਹੁਤ ਹੀ ਨਜ਼ਾਰਾ ਹੁੰਦਾ ਹੈ, ਖੁੱਲਾ ਖੁੱਲਾ ਹੈਗਾ ਸਾਰਾ ਕੁਝ। ਇੱਧਰ ਸਾਗ ਲੱਗਿਆ ਹੋਇਆ ਹੈਗਾ।
ਤੂੰ ਖਾ ਲੈ ਸਾਗ।
ਮੌਸਮ ਘੈਂਟ ਆ।
ਸਾਨੂੰ ਤਿੰਨ ਘੰਟੇ ਲੱਗ ਜਾਣੇ ਇੱਥੇ ਆਉਣ ਤੇ।
ਦਰਖਤ ਦੇਖੋ।
ਬਾਂਸ ਆਏ।
ਹੂੰ।
ਤੋੜ ਕੇ।
ਕਿਉਂ?
ਨਹੀਂ ਤੋੜਦੇ, ਹੱਥ ਲਾ ਲਈ, ਉਹ ਨਾ ਟੁੱਟ ਜਾਏ।
ਐਂ ਟੁੱਟ ਜੂ। ਪਾਣੀ ਭਰਿਆ ਪਿਆ। ਖੁਸ਼ੀ ਨਾਲ ਨਹਾ ਕੇ ਨਹੀਂ ਆਈ ਅੱਜ ਤੂੰ।
ਨਹਾ ਕੇ ਆਈ ਹਾਂ।
ਦਾ ਪੱਤਾ ਹੋਇਆ ਦਰਖਤ ਦਾ। ਆਹ ਦੇਖੋ ਇੱਕ ਪੱਤਾ ਕਿੱਡਾ ਹੈਗਾ। ਤੋੜ ਕੇ ਦੇਖੀਏ ਇੱਕ ਪੱਤਾ। ਦੇਖੋ, ਪੂਰੀ ਸ਼ਾਂਤੀ ਵਾਲੀ ਜਗ੍ਹਾ ਹੈਗੀ। ਤੁਹਾਨੂੰ ਬਸ ਇੱਥੇ ਪੰਛੀਆਂ ਦੀ ਆਵਾਜ਼ ਹੀ ਸੁਣੂਗੀ। ਤੇ ਦੇਖੋ ਕਿੰਨਾ ਵਧੀਆ ਹੈਗਾ ਜਗ੍ਹਾ, ਬਹੁਤ ਹੀ ਖੁੱਲੀ ਜਗ੍ਹਾ ਹੈਗੀ। ਦੇਖੋ ਕਿੰਨੀ ਖੁੱਲੀ ਹੈ ਜਗ੍ਹਾ। ਤੇ ਪਹਿਲਾਂ ਜਦੋਂ ਆਏ ਸੀ ਅਸੀਂ ਇੱਥੇ, ਕੀ ਕਹਿੰਦੇ ਹੁੰਦੇ ਨੇ, ਝੋਨਾ ਲੱਗਿਆ ਹੋਇਆ ਸੀ। ਝੋਨਾ ਨਹੀਂ, ਕਣਕ। ਚੱਲਦੇ ਹਾਂ ਹੁਣ ਅੰਦਰੋਂ ਤੇ ਹੁਣ ਚੱਲਦੇ ਹਾਂ। ਤੇ ਬਹੁਤ ਹੀ ਸ਼ਾਂਤੀ ਜਗ੍ਹਾ ਹੈਗੀ ਇੱਥੇ।
I'll take a hit and still finish in one, yeah, yeah. Oh, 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 oh. Memory lane isn't that too far away from our hearts, yeah, yeah. The ones we keep close.
ਨੇ ਆ ਲੰਗਰ ਚੋਂ ਮਿਲਿਆ ਸੀ ਇੱਥੋਂ, ਲੰਗਰ ਲੱਗੇ ਹੋਏ ਨੇ ਆ। ਖੁਸ਼ੀ ਜਿੱਦ ਕਰਦੀ ਪਈ ਹੈ, ਇਹ challenger ਦੇਖਣੀ ਆ।
ਗਾਇਸ, ਮੈਨੂੰ ਕਹਿੰਦਾ ਨਾ challenger ਇੱਥੇ ਇੱਧਰਲੇ ਪਾਸੇ ਖੜੀ ਹੈ। ਮੈਂ ਦੇਖੀ ਦੇਖੀ, ਮੈਂ ਕਿਹਾ ਉਹਨੇ ਤਾਂ ਨਹੀਂ ਤੂੰ ਗੱਪ ਮਾਰੀ ਜਾਂਦਾ, ਗੱਪ ਮਾਰੀ ਜਾਂਦਾ ਮੈਨੂੰ।
ਨਹੀਂ, ਗੱਪ ਨਹੀਂ ਮਾਰ, ਤੁਹਾਨੂੰ ਦਿਖਾਊਂਗਾ ਵੀਡੀਓ 'ਚ ਦਿਖਾਊਂਗਾ ਤੁਹਾਨੂੰ ਮੈਂ। ਜੇ ਨਾ ਹੋਈ ਜੇ ਨਾ ਹੋਈ ਸੌ ਰੁਪਏ ਦੀ ਸ਼ਰਤ।
ਗੱਪ ਮਾਰ। ਹਾਂ।
ਲੈ ਆਹ ਦੇਖੋ ਗਾਇਸ, ਸ਼ਰਤ ਲੱਗ ਗਈ। ਠੀਕ ਆ, ਸੌ ਰੁਪਏ ਦੇਣਾ ਪੈਣਗੇ।
ਹਾਂ, ਦੇ ਦੂੰਗੀ।
ਓਕੇ। ਤੇ ਇਹਨੇ ਸ਼ਰਤ ਵੀ ਲਾਈ ਆ ਮੇਰੇ ਨਾਲ। ਤੇ ਇੱਧਰਲੇ ਪਾਸੇ ਆਊਗੀ, ਦੇਖੀ ਇੱਧਰ। ਠੀਕ ਆ।
ਹਿਚਕੀ ਲੱਗੀ ਹੋਈ ਆ ਮੈਨੂੰ ਤਾਂ।
ਕੋਈ ਨਹੀਂ, ਹਿਚਕੀ ਤਾਂ ਲੱਗਣੋਂ ਹਟ ਜੂ ਤੈਨੂੰ ਜਦੋਂ challenger ਦੇਖ ਲਈ। ਹੁਣ ਉੱਧਰ ਵੀ ਕਰ ਲਿਆ, ਹੁਣ ਦੇਖੂਗੀ ਇਹ challenger ਹੈਗੀ ਹੈ ਜਾਂ ਨਾ।
ਮੈਂ ਗੱਪ ਨਹੀਂ ਮਾਰਦਾ ਪਿਆ, ਇੱਥੇ ਦੇਖੋ ਖੁਸ਼ ਨੂੰ ਗੱਪ ਲੱਗਦਾ ਪਿਆ, ਮੈਂ ਕਦੇ ਗੱਪ ਨਹੀਂ ਮਾਰਦਾ, ਹਨਾ ਖੁਸ਼ੀ?
ਐ ਤਾਂ ਯਕੀਨ ਆ, ਤੂੰ ਮੁਸਟੈਂਗ ਵੀ ਦਿਖਾਈ ਸੀ ਸਾਨੂੰ।
ਮਸਟੈਂਗ ਦਿਖਾਈ ਸੀ ਨਾ,
ਹਾਂ, ਜੀ ਵੈਗਨ ਦਿਖਾਈ ਸੀ ਤੂੰ ਔਰ ਰੇਂਜ ਰੋਵਰ, ਜੈਗੁਆਰ।
ਉਹ ਤਾਂ ਚੱਲ ਇੱਥੇ ਫਿਰਦੀ ਰਹਿੰਦੀ ਨਾ ਉਵੇਂ ਤਾਂ।
popat ਹੋ ਗਿਆ,
ਗਾਇਜ਼, ਲੈ ਕੇ ਤਾਂ ਸਿੱਧੀ ਜਾਣੀ ਸੀ ਕਾਰ ਤੇ ਇੱਧਰ ਬਰਨਾਲੇ ਵੱਲ ਕਰ ਲਈ ਅਸੀਂ। ਤੇ ਖੁਸ਼ੀ ਦੇਖ ਆ ਭਾਈ,
popat ਹੋ ਗਿਆ।
ਕੋਈ ਨਹੀਂ, ਅਗਲੀ ਵਾਰ।
ਕੋਈ ਨਾ, ਜੀ ਵੈਗਨ ਨਾਲ ਫੋਟੋ ਖਿਚਾ ਕੇ ਆਉਂਗੀ, ਦੇਖੀ ਜਾਇਓ।
ਚਲੋ, ਉੱਥੇ ਮਸਟੈਂਗ ਵੀ ਖੜੀ ਆ, ਮਸਟੈਂਗ ਵੀ ਆਪਣੀ ਆ।
ਕੋਈ ਨਾ, ਵੱਡਾ ਸ਼ੋਰੂਮ ਖੋਲੂ ਮੈਂ ਵੱਡੀ ਹੋ ਕੇ ਥਾਰ ਤੋਂ ਹੀ
ਅੱਗੇ ਗਈ ਆ। ਦੇਖੋ ਖੁਸ਼ੀ ਦਾ ਇੱਥੇ ਗੇਟ ਚੋਂ ਬਾਹਰ ਕੱਢ ਦਿੰਨਾ ਮੈਂ
ਮਾਰ।
ਮਾਰਾ ਕਿ ਚੱਲ ਪਏ ਸੀ ਤੇ ਮੈਂ ਬਲੌਗ ਨਹੀਂ ਬਣਾ ਪਾਇਆ। ਲੰਗਰ ਲੱਗਿਆ ਹੋਇਆ ਦੁੱਧ ਦਾ। ਲੰਗਰ ਆ ਗਿਆ, ਚਲੋ ਹੁਣ ਪੀ ਲੈਨੇ ਆ।
ਜਾ ਅੱਗੇ ਅੱਗੇ ਲੰਗਰ ਕੀ
ਸੋ ਗਾਇਸ, ਲੰਗਰ ਛਕਦੇ ਆ। ਸੋ ਗਾਇਸ, ਪ੍ਰਸ਼ਾਦਾ ਛਕ ਕੇ ਆ ਗਏ ਸੀ ਤੇ ਹੁਣ ਚੱਲਦੇ ਸਿੱਧਾ ਘਰੇ ਹੀ। ਖੜਾਤੀ ਸੀ, ਹੁਣ ਚੱਲਦੇ ਆ। ਤੇ ਉਹ ਦੇਖੋ ਕਿੱਡੇ ਟਾਇਰ ਪਾ ਰੱਖਿਆ ਟਰੈਕਟਰ ਦੇ।
ਉਹ ਦੇਖੋ।
ਲੰਗਰ ਲੱਗੇ ਪਏ ਨੇ ਤੇ ਦੇਖੋ ਕਿੰਨੀ ਧੁੰਦ ਤਰੇਲ ਜੀ ਪਈ ਹੈ। ਆਹ ਦੇਖੋ ਗਾਇਸ, ਮਸਟੈਂਗ ਦਿਖਾਉਂਦੇ ਆ ਤੁਹਾਨੂੰ। ਇਹ ਉਹ ਖੜੀ, ਚਲੋ ਚਲੋ, ਉਹ ਖੜੀ ਮਸਟੈਂਗ। ਗਾਇਸ, ਹੁਣ ਮੈਂ ਇਸ ਵੀਡੀਓ ਨੂੰ ਐਡ ਕਰਦਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ ਤੇ ਮੇਰੇ ਚੈਨਲ NOOR and KHUSHI ਨੂੰ ਤੁਸੀਂ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨੈਕਸਟ ਵਲੋਗ ਵਿੱਚ। Thanks for watching, bye.